ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਾਰਟੀ ਪ੍ਰਧਾਨ Sunil kumar jakhar, Sunil kumar jakhar ਨੂੰ ਲੈ ਕੇ ਜਿਹੜੀਆਂ ਖਬਰਾਂ ਆ ਰਹੀਆਂ ਨੇ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਬਿਲਕੁਲ ਸੱਚ ਹੋ ਜਾਣਗੀਆਂ, ਕਿਉਂਕਿ ਭਾਰਤੀ ਜਨਤਾ ਪਾਰਟੀ, ਖਾਸ ਕਰਕੇ ਜੇ ਪੰਜਾਬ ਲੈਵਲ ਦੀ ਗੱਲ ਕਰੀਏ, ਜਿਹੜੇ ਟਕਸਾਲੀ ਆਗੂ ਨੇ ਜਾਂ ਜਿਹੜੇ ਲੰਮੇ ਸਮੇਂ ਤੋਂ ਕੰਮ ਕਰ ਰਹੇ ਨੇ ਭਾਰਤੀ ਜਨਤਾ ਪਾਰਟੀ ਦੇ ਵਿੱਚ, ਉਹ ਜੜ੍ਹਾਂ ਵੱਢਣ ਨੂੰ ਫਿਰਦੇ ਨੇ ਪਾਰਟੀ ਪ੍ਰਧਾਨ Sunil kumar jakhar ਦੀਆਂ, ਕਿਉਂਕਿ Sunil kumar jakhar ਨੇ ਪੂਰਾ ਦਬਦਬਾ ਨਹੀਂ ਬਣਾਇਆ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ। ਦੂਸਰੇ ਪਾਸੇ ਜਦੋਂ ਚੋਣ ਹੋਈ ਸੀ ਜਿਮਨੀ ਹਲਕਾ ਜਲੰਧਰ ਵੈਸਟ ਤੋਂ, ਬਿਲਕੁਲ ਪ੍ਰਚਾਰ ਨਹੀਂ ਕੀਤਾ ਗਿਆ, ਦਰਕਿਨਾਰਾ ਕੀਤਾ ਗਿਆ ਅਤੇ ਜਿਹੜੀ ਉਹ ਪੈਨ ਡਰਾਈਵ ਦੀ ਗੱਲ ਕਰਦੇ ਸੀ, ਉਸ ਨੂੰ ਜਨਤਕ ਵੀ ਨਹੀਂ ਕਰ ਪਾਏ Sunil kumar jakhar। At least ਇੱਕ ਵਾਰ ਗੱਲ ਤੇ ਕਰਨੀ ਬਣਦੀ ਸੀ ਸ਼ੀਤਲ ਅੰਗੁਰਾਲ ਦੇ ਨਾਲ, ਭਾਈ ਜੇਕਰ ਤੁਹਾਡੇ ਕੋਲ ਉਹ ਪੈਨ ਡਰਾਈਵ ਹੈ ਜਿਹਦੇ ਵਿੱਚ ਲੈਣ ਦੇਣ ਦੇ ਮਾਮਲੇ ਹੋਏ ਨੇ ਆਮ ਆਦਮੀ ਪਾਰਟੀ ਸਰਕਾਰ ਦੇ, ਤੇ ਉਹਨਾਂ ਨੂੰ ਆਪਾਂ ਜਨਤਕ ਕਰੀਏ। ਇਸ ਨੂੰ ਲੈ ਕੇ ਬਿਲਕੁਲ ਚੁੱਪੀ ਸਾਧੀ ਰੱਖੀ ਸੂਬਾ ਪ੍ਰਧਾਨ Sunil kumar jakhar ਨੇ। ਦੂਸਰੇ ਪਾਸੇ ਇਹ ਵੀ ਖਬਰਾਂ ਆ ਰਹੀਆਂ ਨੇ ਕਿ ਜਿਹੜਾ ਜੱਟ ਚਿਹਰਾ ਜਾਂ ਸਿੱਖ ਚਿਹਰਾ ਹੋਣਾ ਬੜਾ ਜ਼ਰੂਰੀ ਹੈ ਭਾਰਤੀ ਜਨਤਾ ਪਾਰਟੀ ਲਈ, ਪੰਜਾਬ ਦੀ ਭਾਰਤੀ ਜਨਤਾ ਪਾਰਟੀ ਦੀ ਪ੍ਰਧਾਨਗੀ ਨੂੰ ਲੈ ਕੇ। ਇਸ ਨੂੰ ਲੈ ਕੇ ਹੁਣ ਫਿਰ ਚਰਚਾਵਾਂ ਛਿੜ ਗਈਆਂ ਨੇ ਭਾਰਤੀ ਜਨਤਾ ਪਾਰਟੀ ਦੇ ਵਿੱਚ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਤੋਂ ਲੈ ਕੇ ਜਿਮਨੀ ਚੋਣਾਂ ਤੱਕ ਜਿਹੜਾ ਜਜ਼ਬਾ ਦਿਖਾਉਣਾ ਚਾਹੀਦਾ ਸੀ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ, ਉਹ ਸੌਰੀ Sunil kumar jakhar ਨੂੰ, ਉਹ Sunil kumar jakhar ਜਿਹੜਾ ਹੈ ਪੂਰੀ ਤਰ੍ਹਾਂ ਉਸ ਨੂੰ ਪੂਰਾ ਨਹੀਂ ਕਰ ਪਾਏ। ਕਿਉਂ ਨਹੀਂ ਕਰ ਪਾਏ? ਕਿਉਂਕਿ ਲੱਗਦਾ ਹੈ ਕੋਈ ਨਾ ਕੋਈ ਜਾਂ ਤੇ ਕਾਂਗਰਸ ਪਾਰਟੀ ਦਾ ਤੇ ਜਾਂ ਆਮ ਆਦਮੀ ਪਾਰਟੀ ਦਾ Sunil kumar jakhar ਤੇ ਦਬਾਅ ਰਿਹਾ ਹੈ। ਇਹ ਗੱਲ ਕੀਤੀ ਸੀ ਦੀਪ ਕੰਬੋਜ ਨੇ ਜਦੋਂ ਉਹਨਾਂ ਨੇ ਆਪਣੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਸੀ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਉਹਨਾਂ ਕਿਹਾ ਕਿ ਪਹਿਲ ਦੇ ਆਧਾਰ ਤੇ ਕੰਮ Sunil kumar jakhar ਦੇ ਹੋ ਰਹੇ ਨੇ, ਲੇਕਿਨ ਸਾਡੇ ਕੰਮਾਂ ਨੂੰ ਬਿਲਕੁਲ ਤਰਜੀਹ ਨਹੀਂ ਦਿੱਤੀ ਜਾਂਦੀ। ਦੂਸਰੇ ਪਾਸੇ ਜੇ ਗੱਲ ਕਰੀਏ Sunil kumar jakhar ਦੀ, Sunil kumar jakhar ਬਿਲਕੁਲ ਹੁਣ ਐਕਟਿਵ ਨਹੀਂ। ਕਿਸੇ ਵੀ ਮੰਨ ਲਓ ਸੰਸਥਾ ਦੇ ਵਿੱਚ ਜੇ ਤੁਸੀਂ ਕੰਮ ਕਰਨਾ ਹੈ ਜਾਂ ਆਰਗੇਨਾਈਜੇਸ਼ਨ ਵਿੱਚ ਕੰਮ ਕਰਨਾ ਹੈ, ਪਾਰਟੀ ਵਿੱਚ ਕੰਮ ਕਰਨਾ ਹੈ, ਤੇ ਤੁਹਾਨੂੰ ਐਕਟਿਵ ਹੋਣਾ ਪਵੇਗਾ। ਬਿਲਕੁਲ ਐਕਟਿਵ ਨਹੀਂ, ਆਪਣੀਆਂ ਜਿਹੜੀਆਂ ਸਰਗਰਮੀਆਂ ਨੇ ਉਹਨਾਂ ਨੂੰ ਬਿਲਕੁਲ ਪਾਸਿਵ ਕਰ ਦਿੱਤਾ ਗਿਆ ਹੈ, ਯਾਨੀ ਕਿ ਸੁਸਤ ਹੋ ਗਈਆਂ ਨੇ। ਇਸ ਨੂੰ ਲੈ ਕੇ ਹੁਣ ਪੰਜਾਬ ਦੇ ਵਿੱਚ ਜਿਹੜਾ BJP ਦਾ ਪ੍ਰਧਾਨ ਹੈ, ਉਸ ਲਈ ਮੰਥਨ ਕੀਤਾ ਜਾ ਰਿਹਾ ਹੈ ਕਿ ਸਿੱਖ ਚਿਹਰਾ ਜਾਂ ਜੱਟ ਚਿਹਰਾ ਹੋਣਾ ਚਾਹੀਦਾ ਹੈ ਤਾਂ ਕਿ ਉਹ ਪ੍ਰੋਪਰ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਬੜੇ ਵੱਡੇ ਪੱਧਰ ਤੇ ਲੈ ਕੇ ਜਾਵੇ। ਕੁਲਦੀਪ ਸਿੰਘ ਢਿੱਲੋਂ ਦਾ ਨਾਮ ਜਿਹੜਾ ਹੈ ਪਹਿਲ ਦੇ ਆਧਾਰ ਤੇ ਆ ਰਿਹਾ ਹੈ ਕਿ ਕੁਲਦੀਪ ਸਿੰਘ ਢਿੱਲੋਂ ਨੂੰ ਇੱਕ ਨਿੱਜੀ ਪੱਤਰਕਾਰ ਨੇ ਦੱਸਿਆ ਹੈ ਕਿ ਕੁਲਦੀਪ ਸਿੰਘ ਢਿੱਲੋਂ ਇੱਕ ਅਜਿਹਾ ਚਿਹਰਾ ਨੇ ਜਿਨ੍ਹਾਂ ਦਾ ਸਿੱਖਾਂ ਅਤੇ ਕਿਸਾਨਾਂ ਦੇ ਵਿੱਚ ਬੜਾ ਵਧੀਆ ਦਬਦਬਾ ਹੈ ਅਤੇ ਪੰਜਾਬ ਦੇ ਲੋਕ ਉਸ ਦੀ ਆਈਡੀਓਲੋਜੀ ਨੂੰ, ਉਸ ਦੀ ਵਿਚਾਰਧਾਰਾ ਨੂੰ ਜਿਹੜਾ ਹੈ ਪਿਆਰ ਕਰਦੇ ਨੇ। ਇਸ ਲਈ ਜਿਹੜਾ ਹੈ Sunil kumar jakhar ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਧਾਨਗੀ ਤੋਂ ਦਰਕਿਨਾਰਾ ਕਰਨਾ ਪਵੇਗਾ, ਪ੍ਰਧਾਨਗੀ ਤੋਂ ਲਾਹ ਦਿੱਤਾ ਜਾਵੇਗਾ। ਇਸ ਤਰ੍ਹਾਂ ਦੀਆਂ ਜਿਹੜੀਆਂ ਖਬਰਾਂ ਸੂਤਰਾਂ ਦੇ ਹਵਾਲੇ ਤੋਂ ਆ ਰਹੀਆਂ ਨੇ ਅਤੇ ਕੁਲਦੀਪ ਸਿੰਘ ਢਿੱਲੋਂ ਨੇ ਜਿਹੜੇ, ਉਹਨਾਂ ਦਾ ਨਾਮ ਸਭ ਤੋਂ ਉੱਪਰ ਆ ਰਿਹਾ ਹੈ ਐਜ ਏ ਸਿੱਖ ਚਿਹਰਾ ਹੋਣ, ਜੱਟ ਚਿਹਰਾ ਹੋਣ ਦੇ ਨਾਲ ਨਾਲ, ਕਿਉਂਕਿ ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ ਦੇ ਜਿਹੜੇ ਭਰਾ ਨੇ, ਉਹਨਾਂ ਨੇ ਵੀ ਕੋਈ ਵਧੀਆ ਪ੍ਰਦਰਸ਼ਨ ਨਹੀਂ ਕੀਤਾ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ। ਨਹੀਂ ਤਾਂ ਹੋ ਸਕਦਾ ਸੀ ਕਿ ਫਤਿਹ ਸਿੰਘ ਬਾਜਵਾ ਨੂੰ, ਜਿਹੜਾ ਫਤਿਹ ਜੰਗ ਸਿੰਘ ਬਾਜਵਾ ਨੂੰ ਬਣਾਇਆ ਜਾ ਸਕਦਾ ਸੀ, ਲੇਕਿਨ ਕੁਲਦੀਪ ਸਿੰਘ ਢਿੱਲੋਂ ਦਾ ਨਾਮ ਸਭ ਤੋਂ ਉੱਪਰ ਆ ਰਿਹਾ ਹੈ। ਦੂਜੇ ਪਾਸੇ Sunil kumar jakhar ਨੂੰ ਆਉਣ ਵਾਲੇ ਦਿਨਾਂ ਦੇ ਵਿੱਚੋਂ ਪ੍ਰਧਾਨਗੀ ਤੋਂ ਲਾਹਿਆ ਜਾ ਸਕਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਲਈ ਸਿੱਖ ਚਿਹਰਾ ਅਤੇ ਜੱਟ ਚਿਹਰਾ ਹੋਣਾ ਬਹੁਤ ਜ਼ਰੂਰੀ ਹੈ। ਧੰਨਵਾਦ।